ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਨਗਰ ਸੇਵੇਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ, ਕਿਸਾਨ ਏਕਤਾ ਸਿੱਧੂਪੁਰ ਵੱਲੋਂ ਹੜ੍ਹ ਪੀੜਤਾਂ ਵਾਸਤੇ ਕਣਕ ਦੀ ਉਗਰਾਹੀ ਕਰੀ ਹੈ। ਜਿਹੜਾ ਕਿ ਉੱਥੇ ਫਸਲਾਂ ਦਾ ਨੁਕਸਾਨ ਹੋਇਆ ਹੜ੍ਹਾਂ ਦੇ ਕਾਰਨ, ਉਹਨਾਂ ਵਾਸਤੇ ਬੀਜ ਇਕੱਠਾ ਕਰਨਾ ਹੈ। ਸਾਰੇ ਨਗਰ ਨੂੰ ਤੇ ਸਾਰੇ ਏਰੀਏ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਜਥੇਬੰਦੀਆਂ ਦਾ ਸਾਥ ਦਿਓ। ਤੇ ਬਾਕੀ ਆਪਾਂ ਗੱਲ ਵੀ ਕਰਾਉਣੇ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਜਿਹੜਾ ਪ੍ਰੋਗਰਾਮ ਹੈ, ਤੁਸੀਂ ਇਹ ਕੀ ਸ਼ੁਰੂ ਕਰਿਆ, ਜਿਵੇਂ ਅਨਾਜ ਇਕੱਠਾ ਕਰ ਰਹੇ ਹੋ?
ਬਾਈ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ ਜੀ ਉੱਤੋਂ ਮੈਸੇਜ ਲੱਗਿਆ ਜੀ ਸੂਬਾ ਪ੍ਰਧਾਨਾਂ ਨੂੰ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨੂੰ, ਵੀ ਆਪਾਂ ਜੋ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ, ਵੀ ਉਹਨਾਂ ਦਾ ਮਦਦ ਕਰਨੀ ਆ ਵੀ ਬੀਜ ਵਾਸਤੇ।
ਅੱਛਾ ਜੀ।
ਹਾਂ, ਵੀ ਉਹਨਾਂ ਦਾ ਤਾਂ ਵਿਚਾਰਿਆਂ ਦਾ ਸਾਰਾ ਕੁਛ ਹੀ ਤਬਾਹ ਹੋ ਗਿਆ, ਰੁੜ੍ਹ ਗਿਆ। ਤੇ ਵੀ ਇੱਕ ਆਪਾਂ ਉਹਨਾਂ ਨੂੰ ਡੀਏਪੀ ਲੈ ਕੇ ਦੇਣੀ ਹੈ।
ਅੱਛਾ ਜੀ।
ਹਾਂ, ਅੱਜ ਅਸੀਂ ਆਪਣਾ ਪਿੰਡ ਸੇਵੇ ਵਾਲਾ ਨਗਰ ਵਿੱਚੋਂ ਕਣਕ ਬੀਜ ਵਾਸਤੇ ਇਕੱਠੀ ਕਰ ਰਹੇ ਹਾਂ। ਤੇ ਕੁਛ ਆਪਣਾ ਡੀਸੀ ਸਾਹਿਬ ਨਾਲ ਗੱਲ ਹੋਈ ਆ, ਡੱਲੇਵਾਲ ਸਾਹਿਬ ਦੀ, ਉਹਨਾਂ ਤੋਂ ਦੋ ਟਰੱਕ ਅਸੀਂ ਡੀਏਪੀ ਦੇ ਲੈਣੇ ਆ।
ਠੀਕ ਹੈ ਜੀ।
ਹਾਂ।
ਇਹ ਬਾਈ ਜੀ ਸਾਰੇ ਏਰੀਏ ਨੂੰ ਬੇਨਤੀ ਹੈ ਕਿ ਸਾਰੇ ਜਿੰਨੇ ਵੀ ਪੰਜਾਬ 'ਚ ਵਸਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਆਪਣੇ ਜਥੇਬੰਦੀਆਂ ਨਾਲ, ਜਿਹੜੀਆਂ ਜਿਹੜੀਆਂ ਨਾਲ ਜੁੜੇ ਹੋ ਤੁਸੀਂ, ਉਹਨਾਂ ਨਾਲ ਰਲ ਮਿਲ ਕੇ ਆਪਾਂ ਜਿਹੜੇ ਵੀ ਨਗਰਾਂ ਦੇ ਵਿੱਚ ਇੰਨਾ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ, ਆਪਾਂ ਉਹਨਾਂ ਦੀ ਜਿਸ ਤਰ੍ਹਾਂ ਵੀ ਮਦਦ ਕਰ ਸਕੀਏ, ਉਨੀ ਥੋੜ੍ਹੀ ਹੈ। ਤੇ ਸਾਡੇ ਨਗਰ ਦੇ ਵੱਲੋਂ, ਇਹ ਜਥੇਬੰਦੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਇੱਕ ਇਹ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਸਾਡੇ ਪ੍ਰਧਾਨ ਡੱਲੇਵਾਲ ਸਾਹਿਬ ਵੱਲੋਂ ਬੇਨਤੀ ਕਰੀ ਗਈ ਸੀ ਕਿ ਉਹਨਾਂ ਨਗਰਾਂ ਦੇ ਵਾਸਤੇ ਆਪਾਂ ਅਨਾਜ ਇਕੱਠਾ ਕਰੀਏ ਤਾਂ ਕਿ ਉਹਨਾਂ ਦੇ ਵਾਸਤੇ ਬੀਜ ਦੀ ਸੇਵਾ ਹੋ ਸਕੇ ਤੇ ਡੀਏਪੀ ਦੀ ਸੇਵਾ ਹੋ ਸਕੇ। ਤੇ ਮੇਰੇ ਨਗਰ ਵਾਸੀ ਜਿੰਨੇ ਵੀ ਇਸ ਜਥੇਬੰਦੀ ਨਾਲ ਜੁੜਿਆ, ਸਾਰਿਆਂ ਦਾ ਧੰਨਵਾਦ ਜਿਹੜੇ ਜਿਹੜੇ ਸੇਵਾ ਦੇ ਵਿੱਚ ਹਿੱਸਾ ਪਾ ਰਹੇ ਹਨ। ਤੇ ਬੇਨਤੀ ਇਹੀ ਦੁਬਾਰਾ ਫੇਰ ਹੈ ਕਿ ਵੱਧ ਤੋਂ ਵੱਧ ਆਪਾਂ ਇਹਨਾਂ ਦੀ ਮਦਦ ਕਰੀਏ। ਤੇ ਪੰਜਾਬ ਹੋਣ ਦੇ ਨਾਤੇ, ਪੰਜਾਬੀ ਹੋਣ ਦੇ ਨਾਤੇ ਆਪਣਾ ਇਹੀ ਫਰਜ਼ ਬਣਦਾ ਹੈ। ਬਾਈ ਜੀ, ਹੋਰ ਸੰਗਤ ਨੇ ਕੁਛ ਕਹਿਣਾ ਤਾਂ?
ਨਾ ਬਾਈ ਜੀ, ਅਸੀਂ ਆਖਦੇ ਹਾਂ ਵੀ ਸਰਕਾਰਾਂ ਤੋਂ ਤਾਂ ਸਾਨੂੰ ਕੋਈ ਝਾਕ ਹੀ ਨਹੀਂ।
ਹਾਂਜੀ।
ਜੇ ਅਸੀਂ ਕਹੀਏ ਸਰਕਾਰਾਂ ਤੋਂ, ਜੇ ਹੁਣ ਅਸੀਂ ਪੰਜਾਬੀ ਹੋ ਕੇ ਪੰਜਾਬੀਆਂ ਦੀ ਬਾਂਹ ਨਾ ਫੜਾਂਗੇ ਤੇ ਪਾਕਿਸਤਾਨ ਚੋਂ ਤਾਂ ਆ ਕੇ ਕੋਈ ਫੜਦਾ ਨਹੀਂ।
ਹਾਂਜੀ, ਬਿਲਕੁਲ, ਬਿਲਕੁਲ ਜੀ।
ਬਾਰਡਰ ਆ ਉੱਥੇ, ਉਹ ਤਾਂ ਕਹੀ ਜਾਂਦੇ ਆ ਵਿਚਾਰੇ, ਫਿਰ ਮੁਸਲਮਾਨਾਂ ਨੇ, ਹਿੰਦੂਆਂ ਨੇ, ਸਭ ਨੇ ਸਾਥ ਦਿੱਤਾ।
ਹਾਂਜੀ, ਬਿਲਕੁਲ ਜੀ।
ਆਪਾਂ ਐਵੇਂ ਕਹੀ ਜਾਈਏ ਵੀ ਇਕੱਲੇ ਸਿੱਖਾਂ ਨੇ ਦਿੱਤਾ ਜਾਂ ਆਪਣੇ ਕਿਸਾਨਾਂ ਨੇ ਦਿੱਤਾ, ਇਹਦੇ ਵਿੱਚ ਕੁੱਲ ਵਰਗ ਆ ਕੇ ਖੜਿਆ।
ਬਿਲਕੁਲ ਜੀ, ਬਿਲਕੁਲ।
ਅੱਜ ਪੰਜਾਬ ਦੀ ਬਾਂਹ ਕੁੱਲ ਵਰਗ ਨੇ ਫੜੀ ਹੈ।
ਬਿਲਕੁਲ ਜੀ।
ਹਾਂ।
ਦੇਖੋ, ਜਾਤ ਪਾਤ ਦਾ ਤਾਂ ਆਪਣਾ ਪੰਜਾਬ ਦੇ ਵਿੱਚ ਕੋਈ ਵਖਰੇਵਾਂ ਨਹੀਂ। ਇਹ ਜਿਹੜੇ ਵਖਰੇਵੇਂ ਪਾਏ ਆ, ਇਹ ਸਿਰਫ ਸਰਕਾਰਾਂ ਦੇ ਪਾਏ ਹੋਏ ਆ ਕਿ ਆਪਾਂ ਨੂੰ ਜਾਤਾਂ ਪਾਤਾਂ ਦੇ ਨਾਂ ਤੇ ਲੜਾ ਰਹੇ ਆ। ਪੰਜਾਬ ਵਿੱਚ ਜਿੰਨੇ ਵੀ ਜਾਤਾਂ ਪ੍ਰਤੀ ਵਸਦੇ ਆ ਲੋਕ, ਸਾਰੇ ਹੀ ਇੱਕ ਹੈ। ਤੇ ਜਿੱਥੇ ਕੋਈ ਮੁਸੀਬਤ ਆਉਂਦੀ ਹੈ, ਕੋਈ ਕੁਦਰਤੀ ਮਾਰ ਪੈਂਦੀ ਹੈ, ਉੱਥੇ ਉਹਦਾ ਡਟ ਕੇ ਮੁਕਾਬਲਾ ਕਰਦੇ ਆ ਤੇ ਮੁਕਾਬਲਾ ਕਰਨਾ ਵੀ ਚਾਹੀਦਾ। ਬਾਈ ਜੀ, ਤੁਸੀਂ ਕੀ ਕਹਿ ਰਹੇ ਸੀ?
ਬਸ ਮੈਂ ਤਾਂ ਸੰਗਤ ਨੂੰ ਇਹੀ ਬੇਨਤੀ ਕਰਦਾ ਸੀਗਾ ਵੀ ਜਿਹੜਾ ਬੰਦਾ ਜਿਹੀ ਜਿਹੀ ਵੀ ਮਦਦ ਕਰ ਸਕਦਾ, ਚਾਹੇ ਕੋਈ ਡੀਜ਼ਲ ਪ੍ਰਤੀ ਕਰ ਸਕਦਾ ਹੈ, ਕੋਈ ਚਾਹੇ ਟਰੈਕਟਰ ਦੀ ਸੇਵਾ ਕਰ ਸਕਦਾ, ਜਦੋਂ ਵੀ ਸਾਨੂੰ ਉੱਪਰੋਂ ਹੁਕਮ ਆਉਂਦਾ ਹੈਗਾ ਸਾਡੇ ਪ੍ਰਧਾਨ ਜੀ ਦਾ, ਚਾਹੇ ਕੋਈ ਮੰਨ ਲਓ ਵੀ ਖਾਦ ਦੀ ਸੇਵਾ ਕਰ ਸਕਦਾ, ਇਹ ਸਾਰੀਆਂ ਸੇਵਾਵਾਂ ਹੀ, ਸੇਵਾ ਹੀ ਹੈ। ਚਾਹੇ ਕੋਈ ਕਣਕ ਦੇ ਰੂਪ ਚ ਕਰਦੇ, ਚਾਹੇ ਕੋਈ ਪੈਸੇ ਦੇ ਰੂਪ ਚ ਕਰਦੇ, ਚਾਹੇ ਕੋਈ ਡੀਜ਼ਲ ਦੇ ਰੂਪ ਚ ਕਰਦੇ। ਕਈ ਵਾਰ ਕੋਈ ਪੈਸਾ ਧੇਲਾ ਨਹੀਂ ਘਰੇ ਹੁੰਦਾ, ਅਗਲਾ ਕਹਿੰਦਾ ਮੇਰੇ ਕੋਲੇ 10-20 ਸੇਰ ਡੀਏਪੀ ਪਈ ਹੈ ਬਾਈ ਜੀ, ਮੈਂ ਇਹ ਹਿੱਸਾ ਪਾਉਣਾ। ਵੀ ਜੇ ਇਹੋ ਜਿਹੀ ਵੀ ਸੇਵਾ ਕਰਨੀ ਚਾਹੁੰਦਾ, ਉਹ ਸੰਗਤ ਦੀ ਸੇਵਾ ਕਰ ਸਕਦਾ।
ਬਿਲਕੁਲ ਜੀ, ਜੋ ਵੀ ਤੁਹਾਡੀ ਸ਼ਰਧਾ ਹੈ, ਕੋਈ ਪੈਸੇ ਦੀ ਹੈ, ਕੋਈ ਡੀਏਪੀ ਦੀ ਹੈ, ਕੋਈ ਬੀਜ ਦੀ ਹੈ, ਜਿਸ ਤਰ੍ਹਾਂ ਵੀ ਤੁਹਾਡੀ ਸ਼ਰਧਾ ਹੈ, ਤੁਸੀਂ ਉਸ ਤਰ੍ਹਾਂ ਆਪਦੀ ਸੇਵਾ ਆਪਦੇ ਇੱਛਾ ਦੇ ਅਨੁਸਾਰ ਕਰ ਸਕਦੇ ਹੋ।
ਜੋ ਵੀ ਤੁਹਾਡੀ
ਬੇਨਤੀ ਇਹੀ ਹੈ ਕਿ ਬਸ ਮੇਰੇ ਨਗਰ ਪੰਚਾਇਤ ਦੇ ਇਹਨਾਂ ਜਿਹੜੇ ਸੱਜਣ ਹੈ ਇਹ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹ ਇੱਕ ਵੱਡਾ ਉਪਰਾਲਾ ਕੀਤਾ ਹੈ। ਇਹਨਾਂ ਨੂੰ ਅੱਜ 2-3 ਦਿਨ ਹੋ ਗਏ ਲੱਗਿਆ ਨੂੰ ਸੇਵਾਦਾਰਾਂ ਨੂੰ ਕਿ ਸਾਰੇ ਨਗਰਾਂ ਦੇ ਵਿੱਚ ਘਰ ਘਰ ਜਾ ਕੇ ਇਹ ਕਣਕ ਇਕੱਠੀ ਕਰ ਰਹੇ ਆ ਬੀਜ ਵਾਸਤੇ। ਬਹੁਤ ਬਹੁਤ ਪਹਿਲਾਂ ਤਾਂ ਇਸ ਸੰਗਤ ਦਾ ਮੈਂ ਧੰਨਵਾਦ ਕਰਦਾ ਬਈ, ਇਹ ਉਪਰਾਲੇ ਕਰਨੇ ਬੜੇ ਔਖੇ ਆ, ਮੂਹਰੇ ਲੱਗਣਾ ਬਹੁਤ ਔਖਾ। ਧੰਨਵਾਦ ਹੈ ਮੇਰੇ ਪ੍ਰਧਾਨ ਜੀ ਦਾ, ਮੇਰੇ ਨਗਰ ਦੇ ਜਿਹੜੇ ਪ੍ਰਧਾਨ ਜੀ, ਇਹਨਾਂ ਦਾ ਵੀ ਧੰਨਵਾਦ ਕਰਦਾ। ਬਾਕੀ ਹੋਰ ਕਿਸੇ ਵੀਰ ਨੇ ਕੁਝ ਕਹਿਣਾ ਤਾਂ ਜੀ?
ਅਸੀਂ ਤਾਂ ਧੰਨਵਾਦ ਕਰਦੇ ਹਾਂ ਜੀ ਆਪਦੇ ਨਗਰ ਦਾ।
ਹਾਂਜੀ।
ਪਹਿਲਾਂ ਨਗਰ ਦਾ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਮੋੜਦਾ ਨਹੀਂ।
ਬਿਲਕੁਲ ਬਿਲਕੁਲ ਜੀ।
ਕਿਸੇ ਗੱਲੋਂ। ਹਾਂ, ਸਾਡਾ ਸਾਥ ਦਿੰਦੇ ਆ ਜਥੇਬੰਦੀ ਦਾ, ਅਸੀਂ ਨਗਰ ਦਾ ਸਾਥ ਦਿੰਦੇ ਆ। ਉਦੋਂ ਬਾਅਦ ਸਾਡੀ ਸਿੱਧੂਪੁਰ ਜਥੇਬੰਦੀਆਂ ਨੂੰ ਤੇ ਪੰਜਾਬ ਵੱਲੋਂ, ਹਰਿਆਣਾ ਤੇ ਰਾਜਸਥਾਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦਾ ਸਾਥ ਦਿੱਤਾ।
ਬਿਲਕੁਲ ਜੀ, ਸਾਰੇ ਹੀ ਨਗਰ ਵਿੱਚ ਜਿੰਨੇ ਵੀ ਨਗਰ ਵਾਸੀ ਹੈ ਜਾਂ ਸਾਰੇ ਪੰਜਾਬ ਦੇ ਵਿੱਚ ਤੇ ਬਾਹਰਲੀਆਂ ਸੰਗਤਾਂ ਵੀ ਜਿੰਨੀਆਂ ਵੀ NRI ਵੀਰ ਹੈ ਜਾਂ ਕੋਈ ਹੋਰ ਸਟੇਟਾਂ ਦੇ ਵੀਰ ਹੈ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਬਾਕੀ ਬਾਈ ਜੀ, ਵੱਧ ਤੋਂ ਵੱਧ ਸੇਵਾ ਕਰਿਓ, ਇੰਨੀਆਂ ਕੁ ਬੇਨਤੀਆਂ ਸੀਗੀਆਂ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।